ਗੁਰਮੁਖ ਮੱਜਨ ਚੱਜ ਆਚਾਰ, ਜੋ ਨਿਕਲ ਕੇ ਆਉਂਦਾ ਨਾ ਵਿਚਾਰ ਚੋਂ ਗਿਆਨ ਰਤਨ, ਉਹਦੇ ਨਾਲ ਮਨ ਨੂੰ ਮਾਂਜਦੇ ਨੇ, ਆਪਣੇ ਨੂੰ ਚਿੱਟਾ ਕਰਦੇ ਨੇ, ਕਾਲਾ ਹੈ। ਇਹੀ ਚੱਜ ਆਚਾਰ ਹੈ, ਹੋਰ ਕੁਝ ਨਹੀਂ ਕਰਨ ਨੂੰ। ਇਹੀ ਰੋਜ਼ ਕਰਨਾ, ਗੁਰਦੁਆਰੇ ਜਾਕੇ ਮਨ ਮਾਂਜਣਾ। ਇਹ ਤਾਂ ਹੋ ਨਹੀਂ ਰਿਹਾ ਫਿਰ, ਇਹ ਤਾਂ ਕੋਈ ਕਰ ਨਹੀਂ ਰਿਹਾ। ਕੌਣ ਕਰ ਰਿਹਾ? ਕਿਹੜੇ ਗੁਰਦੁਆਰੇ ਹੋ ਰਿਹਾ ਹੈ? ਕਿੱਥੇ ਹੋ ਰਿਹਾ? ਇੱਕ ਗੁਰਦੁਆਰਾ ਦੱਸੋ ਜਿੱਥੇ ਹੋ ਰਿਹਾ। ਜੇ ਕੋਈ ਕਰ ਰਿਹਾ, ਉਹ ਆਪਣਾ ਵੱਖਰਾ ਕਰ ਰਿਹਾ, ਉਹ ਗੁਰਦੁਆਰੇ ਨਾਲ ਸੰਬੰਧ ਨਹੀਂ ਰੱਖਦਾ। ਜਿਹੜਾ ਇਹ ਕੰਮ ਕਰ ਰਿਹਾ, ਉਹਨੇ ਗੁਰਦੁਆਰੇ ਤੇ ਕੀ ਲੈਣਾ? ਉਹਨੇ ਉੱਥੇ ਕੁਸੰਗ ਵਿੱਚ ਜਾਣਾ। ਇੱਕ ਪੰਕਤੀ ਹੈ ਇਹਦੇ ਵਿੱਚ, ਪੂਰੇ ਸ਼ਬਦ ਦਾ ਦਰਜਾ ਉਹਨੂੰ। ਤਜ ਮਨ ਹਰ ਬਿਮੁਖਨ ਕੋ ਸੰਗ। ਨਾ ਇਹਦੇ ਅੱਗੇ ਹੈ ਪਿੱਛੇ, ਨਾ ਇਹਦੇ ਪਿੱਛੇ ਹੈ, ਇੱਕੋ ਹੀ ਪੰਕਤੀ ਹੈ। ਜਿਹੜੇ ਹਰ ਤੋਂ ਬੇਮੁਖ ਹੋ ਗਏ, ਉਹਨਾਂ ਦਾ ਸੰਗ ਤਿਆਗ।